ਮੈਂ LI Ramesh Mahajan, International PRO, Association of Lions Club International। ਇਹ ਸਾਡੀ ਇੱਕ ਸਵਦੇਸ਼ੀ ਸੰਸਥਾ ਹੈ। ਜਿਸ ਤਰ੍ਹਾਂ ਕਿ ਜੱਜ ਸਾਹਿਬ ਨੇ ਦੱਸਿਆ, ਸਾਡਾ ਮੇਨ ਮੋਟੋ ਜਿਹੜਾ ਹੈ, ਵੀ ਸਰਵ, ਸੇਵਾ ਤੇ ਕਾਰਿਆ। ਔਰ ਉਸ ਦੇ ਵਿੱਚ ਸਾਡਾ ਜਿਹੜਾ ਮੇਨ ਏਜੰਡਾ ਹੈ, ਕੈਂਸਰ ਦੇ ਅਵੇਅਰਨੈਸ, ਡਾਇਬਟਿਕ ਦੇ ਉੱਤੇ, ਆਈ ਪਲੈਜ ਦੇ ਉੱਤੇ, ਔਰ ਇਸ ਤੋਂ ਇਲਾਵਾ ਸੈਮੀਨਾਰ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਕੁਝ ਖਾ ਰਹੇ ਹਾਂ, ਉਹ ਮੈਕਸਿਮਮ ਪੈਸਟੀਸਾਈਡ ਹੈ, ਔਰ ਅਸੀਂ ਉਹਦੇ ਉੱਤੇ ਅਵੇਅਰਨੈਸ ਦੇ ਉੱਤੇ ਆਏ ਦਿਨ ਕੋਈ ਨਾ ਕੋਈ ਸੈਮੀਨਾਰ ਕਰਾਉਂਦੇ ਰਹਿੰਦੇ ਹਾਂ, ਚਾਹੇ ਕਦੀ ਉਹ ਜਲੰਧਰ ਹੁੰਦਾ ਹੈ, ਅੰਮ੍ਰਿਤਸਰ ਹੈ, ਲੁਧਿਆਣਾ 'ਚ ਹੈ, ਪਠਾਨਕੋਟ 'ਚ ਹੈ, ਮੇਰਠ 'ਚ ਹੈ, ਹਰਿਦੁਆਰ ਹੈ। ਇਸ ਤਰ੍ਹਾਂ ਅਸੀਂ ਸੈਮੀਨਾਰ ਕਰਵਾ ਰਹੇ ਹਾਂ। ਇਸ ਤੋਂ ਇਲਾਵਾ ਅੱਜ ਲੁਧਿਆਣਾ ਦੀ ਇਹ ਮਹਾਨ ਕਲੱਬ, ਮਹਾਨ ਡਿਸਟ੍ਰਿਕਟ 222N ਦਾ ਅੱਜ ਸ਼ਪਥ ਸਮਾਰੋਹ ਸੀ, ਜਿਹਦੇ ਵਿੱਚ ਮੈਨੂੰ ਇੱਥੋਂ ਦੇ ਡਿਸਟ੍ਰਿਕਟ ਗਵਰਨਰ LI Kanwarjit ਜੀ ਨੂੰ ਇੰਸਟਾਲ ਕੀਤਾ ਹੈ। ਉਹਨਾਂ ਦੇ ਨਾਲ ਸਾਡੇ ਇੰਟਰਨੈਸ਼ਨਲ ਕਮੇਟੀ ਚੇਅਰਮੈਨ ਪਰਮਜੀਤ ਸਿੰਘ ਦੂਆ ਜੀ ਹੈ, ਜਿਹੜੇ ਕਿ ਬਹੁਤ ਹੀ ਜਨੂਨੀ ਨੇ ਸੇਵਾ ਦੇ ਕਾਰਜ ਦੇ ਵਿੱਚ, ਔਰ ਇਹ ਲੁਧਿਆਣਾ ਦੇ ਵਿੱਚ ਬਹੁਤ ਅੱਛਾ ਕਾਰਜ ਕਰ ਰਹੇ ਨੇ। ਔਰ ਇੱਥੋਂ ਤੱਕ ਕਿ ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਕਿ ਚੇਨਈ ਤੋਂ ਨੇ, ਉਹਨਾਂ ਨੇ ਵੀ ਇਹਨਾਂ ਨੂੰ ਆਪਣਾ ਐਪਰੀਸ਼ੀਏਸ਼ਨ ਅਵਾਰਡ ਭੇਜਿਆ ਹੈ ਔਰ ਉਸ ਦੇ ਵਿੱਚ ਇਹਨਾਂ ਦੀ ਤਾਰੀਫ ਕੀਤੀ ਹੈ ਕਿ ਇਹ ਮਹਾਨ ਡਿਸਟ੍ਰਿਕਟ ਬਹੁਤ ਵਧੀਆ ਕਾਰਜ ਕਰ ਰਿਹਾ ਹੈ ਔਰ ਸਮਾਜ ਦੇ ਵਾਸਤੇ, ਖਾਸ ਕਰ ਜ਼ਰੂਰਤਮੰਦ ਲੋਕਾਂ ਵਾਸਤੇ। ਜਿਸ ਤਰ੍ਹਾਂ ਕਿ ਕਈ ਸਕੂਲਾਂ ਦੇ ਵਿੱਚ ਐਸੇ ਐਸੇ ਬੱਚੇ ਨੇ ਜਿਹੜੇ ਪੜ੍ਹਨਾ ਤੇ ਚਾਹੁੰਦੇ ਨੇ, ਲਾਇਕ ਨੇ, ਲੇਕਿਨ ਕਈ ਵਾਰ ਫੀਸ ਤੋਂ ਰਹਿ ਜਾਂਦੇ ਨੇ। ਉਹਦੇ ਵਿੱਚ ਵੀ ਸਾਡਾ ਇੰਟਰਨੈਸ਼ਨਲ ਔਰ ਸਾਡੇ ਡਿਸਟ੍ਰਿਕਟ ਉਹਦੀ ਹੈਲਪ ਕਰ ਰਹੇ ਨੇ।
ਫੂਡ ਫਾਰ ਹੰਗਰ, ਜ਼ਰੂਰਤਮੰਦ ਲੋਕਾਂ ਵਾਸਤੇ ਰਾਸ਼ਨ ਵਿਤਰਨ ਕਰਨਾ, ਇਹ ਵੀ ਸਾਡਾ ਮੇਨ ਏਜੰਡਾ ਹੈ। ਇਸੇ ਤਰ੍ਹਾਂ ਹੀ ਸਾਡਾ ਆਏ ਦਿਨ ਕੋਈ ਨਾ ਕੋਈ ਪ੍ਰੋਜੈਕਟ ਚੱਲਦਾ ਰਹਿੰਦਾ ਹੈ, ਜਿਹਦੇ ਵਿੱਚ ਸੇਵਾ ਵਾਸਤੇ ਅਸੀਂ ਕਰਦੇ ਹਾਂ। ਅਗਰ ਮੈਂ ਤਫਸੀਲ 'ਚ ਦੱਸਣ ਲੱਗਾ ਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ, ਲੇਕਿਨ ਐਸੋਸੀਏਸ਼ਨ ਆਫ ਅਲਾਇੰਸ ਕਲੱਬ ਜਿਹੜੀ ਹੈ, ਇੱਕ ਸਵਦੇਸ਼ੀ ਸੰਸਥਾ ਹੈ, ਜਿਸ ਦੀ ਫੀਸ ਅਸੀਂ ਸਿਰਫ ਔਰ ਸਿਰਫ 400 ਰੁਪਇਆ ਸਾਲਾਨਾ ਲੈਂਦੇ ਹਾਂ। ਔਰ ਇਹਦੇ ਵਿੱਚ ਅਸੀਂ ਕੰਮ ਕਰਨ ਵਾਲੇ ਜਿਹੜੇ ਸਮਾਜਿਕ ਸੇਵਾਦਾਰ, ਅਸੀਂ ਆਪ ਉਹਨਾਂ ਨੂੰ ਇਨਵੀਟੇਸ਼ਨ ਦੇਣ ਜਾਂਦੇ ਹਾਂ ਕਿ ਸਾਡੀ ਸੰਸਥਾ ਦੇ ਨਾਲ ਆਓ ਔਰ ਸਮਾਜ ਦੇ ਲਈ ਅੱਛੇ ਕਾਰਜ ਕਰੋ।
ਜਿਵੇਂ ਤੁਹਾਡੀ ਸੰਸਥਾ ਦੇ ਨਾਲ ਜੁੜਨਾ ਹੋਵੇ ਤੇ ਉਹ ਕਿਸ ਤਰ੍ਹਾਂ ਜੁੜਨ ਤੁਹਾਡੇ ਨਾਲ?
ਸਰ, ਅਸੀਂ ਆਪ ਇਨਵਾਈਟ ਕਰਨ ਜਾਵਾਂਗੇ। ਸਾਨੂੰ ਕੋਈ ਪਤਾ ਲੱਗੇ ਕਿ ਸਾਨੂੰ ਕੋਈ ਮੈਂਬਰ ਦਾ ਕੋਈ ਇਹ ਅੱਛਾ ਵਰਕਰ ਹੈ ਸਮਾਜ
ਜਿਵੇਂ ਕੋਈ ਜਗ੍ਹਾ ਹੈ, ਕੋਈ ਫੋਨ ਨੰਬਰ ਹੈ ਤੁਹਾਡੇ ਨਾਲ ਕੰਟੈਕਟ?
ਹਾਂ, ਬਿਲਕੁਲ ਸਰ, ਸਾਡੇ ਸਾਰੇ ਫੋਨ ਨੰਬਰ, ਸਾਰੇ ਡਾਇਰੈਕਟਰੀਆਂ, ਇੰਟਰਨੈਸ਼ਨਲ ਡਾਇਰੈਕਟਰੀਆਂ, ਸਾਡੀਆਂ ਡਿਸਟ੍ਰਿਕਟ ਦੀਆਂ ਡਾਇਰੈਕਟਰੀਆਂ ਸਾਰੀਆਂ ਪਬਲਿਸ਼ ਹੁੰਦੀਆਂ। ਸਾਡੇ ਗਰੁੱਪ ਨੇ, ਲੋਕਲ ਗਵਰਨਰ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਗਵਰਨਰ ਟੀਮ ਨੂੰ ਕਰ ਸਕਦੇ ਹੋ। ਸਾਡੇ ਹਰ ਬੰਦਾ, ਸਾਡਾ ਮੇਨ ਜਿਹੜਾ ਅਸੀਂ ਗਰੋਇੰਗ ਤੇ ਹਾਂ, ਅਸੀਂ ਇਸ ਵੇਲੇ 23 ਕੰਟਰੀਆਂ ਦੇ ਵਿੱਚ 30,000 ਤੋਂ ਉੱਪਰ ਅਸੀਂ ਮੈਂਬਰ ਹੋ ਚੁੱਕੇ ਹਾਂ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸਾਡੀ ਸੰਸਥਾ ਦੁੱਗਣੀ ਚੌਗੁਣੀ ਗਿਣਤੀ ਦੇ ਵਿੱਚ ਹੋਏਗੀ, ਕਿਉਂਕਿ ਸਮਾਜਿਕ ਕਾਰਜ ਦੇ ਵਿੱਚ ਅਸੀਂ ਆਪ ਲੋਕਾਂ ਨੂੰ ਇਨਵਾਈਟ ਕਰਦੇ ਹਾਂ ਕਿ ਸਮਾਜ ਦੀ ਸੇਵਾ ਵਾਸਤੇ ਸਾਡੇ ਨਾਲ ਆਓ, ਅੱਗੇ ਆਓ। ਸੋ ਇਹ ਸੀ ਸਾਡੇ ਮੇਨ ਪ੍ਰੋਜੈਕਟ। ਇਸ ਦੇ ਨਾਲ ਹੀ ਮੈਂ ਤੁਹਾਡੇ ਚੈਨਲ ਦਾ ਇੱਕ ਵਾਰੀ ਫੇਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਨੂੰ ਹਾਈਲਾਈਟ ਕਰਦੇ ਹੋ, ਤੁਸੀਂ ਸਾਡੇ ਸਮਾਜਿਕ ਕਾਰਿਆਂ ਨੂੰ ਤੁਹਾਡੇ ਥਰੂ ਹੀ ਲੋਕਾਂ ਨੂੰ ਪਤਾ ਚੱਲਦਾ ਹੈ। ਸੋ ਇਸ ਲਈ ਮੈਂ ਤੁਹਾਡਾ ਆਪਣੇ ਡਿਸਟ੍ਰਿਕਟ ਵੱਲੋਂ, ਆਪਣੇ ਇੰਟਰਨੈਸ਼ਨਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਅਲਾਇੰਸ।
ਹਾਂਜੀ ਸਰ, ਅੱਜ ਕਿੱਥੇ ਆਏ ਹੋ, ਕੀ ਪ੍ਰੋਗਰਾਮ, ਕੀ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਆਹ ਸਾਡਾ ਇੰਟਰਨੈਸ਼ਨਲ ਲਾਇਨਸ ਕਲੱਬ ਤੋਂ ਆਹ ਸਾਡਾ ਇੰਸਟਾਲੇਸ਼ਨ ਪ੍ਰੋਗਰਾਮ ਹੋ ਰਿਹਾ। ਸਾਡੇ ਨਵੇਂ ਡਿਸਟ੍ਰਿਕਟ ਗਵਰਨਰ ਐਲੀ ਕੰਵਰਜੀਤ ਸਿੰਘ ਜੀ ਅੱਜ ਨਵੇਂ ਡਿਸਟ੍ਰਿਕਟ ਗਵਰਨਰ ਅਨਾਉਂਸ ਕੀਤੇ ਜਾ ਰਹੇ ਆ ਇੱਥੇ। ਤੇ VDG 1 ਸਾਡੇ ਮੈਡਮ ਹੈਗੇ ਆ, ਮੈਡਮ ਸੁਖਵਿੰਦਰ ਕੌਰ ਜੀ। VDG 2 ਸਾਡੇ ਐਲੀ ਕੰਵਰਜੀਤ ਸਿੰਘ, ਕਰਨਜੀਤ ਸਿੰਘ ਜੀ ਸਾਡੇ। ਅੱਜ ਇੰਸਟਾਲੇਸ਼ਨ ਕੀਤੀ ਜਾ ਰਹੀ ਇਹਨਾਂ ਦੀ। ਇੰਸਟਾਲੇਸ਼ਨ ਦਾ ਬੇਸਿਕਲੀ ਮਤਲਬ ਅਗਰ ਆਪਾਂ ਦੇਸੀ ਲੈਂਗੁਏਜ ਕਹਿ ਦਈਏ ਤਾਂ ਉਹਨਾਂ ਨੂੰ ਅੱਜ ਤੋਂ ਸਥਾਪਿਤ ਕੀਤਾ ਜਾ ਰਿਹਾ ਹੈ ਕਿ ਅੱਜ ਤੋਂ ਇੱਕ ਸਾਲ ਦਾ ਪ੍ਰੋਗਰਾਮ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਵੀ ਤੁਸੀਂ ਇਹ ਪ੍ਰੋਗਰਾਮ ਇਸ ਤਰ੍ਹਾਂ ਦੇ ਕਰਨੇ ਆ, ਅਗਲੇ ਵਾਲੇ ਟਾਈਮ 'ਚ ਸੇਵਾ ਕਰਨੀ ਹੈ। ਤੇ ਅਲਾਇੰਸ ਕਲੱਬ ਦੇ ਵਿੱਚ ਸਾਡੇ ਬੇਸਿਕਲੀ ਅਸੀਂ ਸੋਸ਼ਲ ਸਰਵਿਸ ਨੂੰ ਹੀ ਜ਼ਿਆਦਾ ਅਹਿਮ ਰੱਖਦੇ ਹਾਂ। ਤੇ ਸੋਸ਼ਲ ਸਰਵਿਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਜਿੰਨੇ ਵੀ ਸਾਡੀ ਟੀਮ ਜੁੜੀਆਂ ਹੋਈਆਂ, ਜਿੰਨੀ ਵੀ ਸਾਡੀ ਫੈਮਲੀਆਂ ਜੁੜੀਆਂ ਹੋਈਆਂ, ਜਿੰਨੇ ਵੀ ਸਾਡੇ ਪਰਿਵਾਰ ਜੁੜੇ ਹੋਏ ਸਾਡੇ ਨਾਲ, ਅਸੀਂ ਚਾਹੁੰਦੇ ਹਾਂ ਕਿ ਸਾਰੇ ਸਾਡੇ ਨਾਲ ਜੁੜਨ। ਅਸੀਂ ਇਹਦੇ 'ਚ ਬਲੱਡ ਡੋਨੇਸ਼ਨ ਕੈਂਪ, ਹੋਰ ਆਈਜ਼ ਕੇਅਰ ਕੈਂਪ, ਇਸ ਤਰੀਕੇ ਦੇ ਹੋਰ। ਪਿੱਛੇ ਆਪਾਂ ਨੇ ਹੁਣ ਡੈਂਟਿਸਟ ਦਾ ਕੈਂਪ ਲਾਇਆ ਸੀ, ਬਹੁਤ ਡੈਂਟਿਸਟ ਚੈੱਕਅਪ ਦਾ। ਸਾਡੇ ਡਾਕਟਰ ਆਤਮਜੀਤ ਸਿੰਘ ਜੀ ਦੀ ਅਸੀਂ ਅਗਵਾਈ 'ਚ ਬੜਾ ਵੱਡਾ ਪ੍ਰੋਗਰਾਮ ਕੀਤਾ ਸੀ 4 ਦਿਨ ਵਾਸਤੇ। ਤੇ ਇਸ ਤਰੀਕੇ ਦੇ ਅਸੀਂ ਪ੍ਰੋਗਰਾਮ ਲੋਕ ਸੇਵਾ ਦੇ ਹਰ ਵੇਲੇ ਕਰਦੇ ਰਹਿੰਦੇ ਹਾਂ। ਤੇ ਸਾਡੇ ਅਗਰ ਸ਼ਾਇਦ ਮੇਰੇ ਆਈਡੀਆ ਨਾਲ, ਜਿਵੇਂ ਹੁਣ ਸਾਡੇ ਕੋਲ ਗੈਸਟ ਜਿਹੜੇ ਆਏ ਆ ਸਾਡੇ ਸ਼੍ਰੀ ਰਮੇਸ਼ ਮਹਾਜਨ ਜੀ, ਐਲੀ ਰਮੇਸ਼ ਮਹਾਜਨ ਜੀ, ਸਾਡੇ ਇੰਟਰਨੈਸ਼ਨਲ PRO ਹੈ ਇੰਟਰਨੈਸ਼ਨਲ। ਸਾਡੇ ਇੱਕ PID ਸਾਹਿਬ ਆਏ ਆ ਸਾਡੇ ਕੋਲ ਹਰਿਦੁਆਰ ਤੋਂ, ਓਰੀ ਸਾਹਿਬ ਜੀ, ਲਾਇਨ ਐਲੀ ਓਰੀ ਸਾਹਿਬ ਜੀ। ਹੋਰ ਵੀ ਸਾਡੇ ਬੜੇ ਅੱਛੇ ਅੱਛੇ ਗੈਸਟ ਸਾਡੇ ਨਾਲ, ਬੜੇ ਸੀਨੀਅਰ ਗੈਸਟ ਸਾਡੇ ਨਾਲ ਜੁੜੇ ਹੋਏ ਆ। ਤੇ ਸਾਰਿਆਂ ਨੇ ਹੀ ਇਹੀ ਸੁਜੈਸ਼ਨ ਕੀਤੀ ਹੈ, ਸਾਰਿਆਂ ਨੇ ਇਹੀ ਮੀਟਿੰਗ ਦੇ ਵਿੱਚ ਇਹੀ ਫਾਈਨਲ ਹੁੰਦਾ ਕਿ ਬਈ ਆਪਾਂ ਨੇ ਆਉਣ ਵਾਲੇ ਟਾਈਮ ਵਿੱਚ ਪ੍ਰੋਜੈਕਟ ਕਿੱਦਾਂ ਲਾਣੇ ਆ, ਸੇਵਾ ਦੇ ਪ੍ਰੋਜੈਕਟ ਲਾਣੇ ਆ ਆਪਾਂ ਨੇ। ਆਪਾਂ ਨੇ ਪਹਿਲਾਂ ਵੀ ਸ਼ਾਇਦ ਇੱਕ ਵਾਰ ਗੱਲ ਹੋਈ ਸੀ ਤੇ ਹੁਣ ਫਿਰ ਦੱਸ ਦਈਏ ਤੁਹਾਨੂੰ ਸਾਰਿਆਂ ਨੂੰ, ਸਾਡਾ ਦਿੱਲੀ ਦੇ ਵਿੱਚ ਕੈਂਸਰ ਦੇ ਵਿੱਚ ਬਹੁਤ ਵੱਡਾ ਇੱਕ ਕੈਂਸਰ ਸਪੈਸ਼ਲਿਸਟ ਹਸਪੀਟਲ ਬਣਨ ਜਾ ਰਿਹਾ। ਤੇ ਸਾਡੇ ਸਾਰੇ ਹੀ ਜਿੰਨੇ ਮੈਂਬਰ ਨੇ, ਸਾਡੇ ਲੁਧਿਆਣੇ ਸ਼ਹਿਰ ਦੇ ਕਰੀਬ 600-700 ਮੈਂਬਰ ਸਾਡੇ ਨਾਲ ਜੁੜਿਆ ਹੋਇਆ, ਜਲੰਧਰ ਡਿਸਟ੍ਰਿਕਟ ਤੋਂ ਜੁੜਿਆ ਹੋਇਆ, ਅੰਮ੍ਰਿਤਸਰ ਡਿਸਟ੍ਰਿਕਟ ਤੋਂ ਜੁੜਿਆ ਹੋਇਆ, ਹੋਰ ਸਾਡੇ ਪੰਜਾਬ ਤੋਂ ਘੱਟੋ ਘੱਟ 2,500 ਤੋਂ 3000 ਸਾਡਾ ਮੈਂਬਰ ਜੁੜਿਆ ਹੋਇਆ। ਸਾਰੇ ਅਸੀਂ ਉਹਦੇ 'ਚ ਕੋਆਪਰੇਟ ਕਰ ਰਹੇ ਹਾਂ। ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਲੋੜ ਪੈਂਦੀ ਹੈ ਕਿਸੇ ਵੀ ਕੈਂਸਰ ਪੇਸ਼ੈਂਟ ਨੂੰ, ਤੇ ਸਾਡਾ ਹਸਪੀਟਲ ਤਿਆਰ ਹੋ ਰਿਹਾ ਦਿੱਲੀ ਦੇ ਵਿੱਚ ਤੇ ਨੈਸ਼ਨਲ ਲੈਵਲ ਤੇ ਅਜੇ ਤਿਆਰ ਕੀਤਾ। ਆਉਣ ਵਾਲੇ ਟਾਈਮ ਦੇ ਅਸੀਂ ਹੋ ਸਕਦਾ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਪ੍ਰਪੋਜ਼ ਕਰੀਏ। ਅੱਛੇ ਡਾਕਟਰਾਂ ਦੀ ਟੀਮ, ਬਹੁਤ ਵੱਡੇ ਡਾਕਟਰਾਂ ਦੀ ਟੀਮ ਸਾਡੇ ਨਾਲ ਜੁੜ ਰਹੀ ਹੈ। ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਆ ਜਿਹੜੇ ਬਾਲਾ ਚੰਦਰਨ ਜੀ, ਉਹ ਸਾਡੇ ਹੈਦਰਾਬਾਦ ਤੋਂ, ਬੰਗਲੌਰ ਤੋਂ ਹੈਗੇ ਆ। ਬਹੁਤ ਵੱਡਾ ਉਹਨਾਂ ਦਾ ਉਪਰਾਲਾ ਹੈਗਾ ਤੇ ਉਹਨਾਂ ਦੇ ਸਹਾਰੇ ਹੀ ਸਾਰੇ ਅਸੀਂ ਇੱਥੇ ਪ੍ਰੋਗਰਾਮ ਕਰੀ ਜਾ ਰਹੇ ਹਾਂ। ਤੇ ਬੇਸਿਕਲੀ ਫਿਰ ਦੱਸਦਾ ਤੁਹਾਨੂੰ ਮੈਂ, ਸਾਡਾ ਜਿੰਨਾ ਵੀ ਪ੍ਰੋਗਰਾਮ ਹੈਗਾ ਸਾਰਾ ਸਰਵਿਸ, ਸੋਸ਼ਲ ਸਰਵਿਸ ਦਾ ਪ੍ਰੋਗਰਾਮ ਹੈ। ਸਮਾਜ ਸੇਵਾ ਕਰਨੀ ਹੈ, ਗਰੀਬ ਬੱਚਿਆਂ ਨੂੰ ਅਸੀਂ ਕਿਤਾਬਾਂ ਵੀ ਵੰਡਦੇ ਹਾਂ, ਕਾਪੀਆਂ ਵੀ ਵੰਡਦੇ ਹਾਂ, ਲੰਗਰ ਵੀ ਵੰਡਦੇ ਹਾਂ। ਬਹੁਤ ਇਹੋ ਜਿਹੀ ਚੀਜ਼ਾਂ ਨੇ ਜਿਹੜੇ ਉਹਨਾਂ ਨੂੰ ਲੋੜਵੰਦ ਨੀਡੀ ਪਰਸਨ ਨੂੰ ਅਸੀਂ ਲੋਕ ਹਰ ਵੇਲੇ ਉਹਨਾਂ ਦੇ ਨਾਲ ਵਰਤਦੇ ਰਹਿੰਦੇ ਹਾਂ, ਉਹਨਾਂ ਨੂੰ ਸਮਾਜ ਸੇਵਾ 'ਚ ਨਾਲ ਜੋੜਦੇ ਵੀ ਹਾਂ, ਨਾਲ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਅਸੀਂ ਸਪੋਰਟ ਵੀ ਕਰਦੇ ਹਾਂ। ਹਰ ਤਰੀਕੇ ਨਾਲ, ਹਰ ਤਰੀਕੇ ਨਾਲ ਉਹਨਾਂ ਨਾਲ ਜੁੜੇ ਰਹੇ ਹਾਂ। ਬਾਕੀ ਤੁਹਾਡਾ ਵੀ, ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ। Thank you.
ਹਾਂਜੀ ਸਰ, ਕੀ ਨਾਮ?
ਮੈਂ ਗੁਰਵਿੰਦਰ ਸਿੰਘ ਜੱਜ, ਫਾਊਂਡਰ ਗਵਰਨਰ, ਐਸੋਸੀਏਸ਼ਨ ਲਾਇਨਸ ਕਲੱਬ ਇੰਟਰਨੈਸ਼ਨਲ। ਮੈਂ ਅੱਜ ਤੁਹਾਨੂੰ ਇਸ ਬਾਰੇ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਇਹ ਸੰਸਥਾ ਹੈ, ਐਸੋਸੀਏਸ਼ਨ ਲਾਇਨਸ ਕਲੱਬ ਇੰਟਰਨੈਸ਼ਨਲ, ਇਹ ਸਮਾਜ ਸੇਵੀ ਸੰਸਥਾ ਹੈ ਔਰ ਇਸ ਵੇਲੇ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਫਾਸਟੈਸਟ ਗਰੋਇੰਗ NGO ਹੈ। ਇਹ ਸੰਸਥਾ ਇਸ ਵੇਲੇ 23 ਕੰਟਰੀਆਂ ਦੇ ਵਿੱਚ ਆਪਣੇ ਜਿਹੜੇ ਹੈ ਕਦਮ ਫੈਲਾ ਚੁੱਕੀ ਹੈ। ਹਿੰਦੁਸਤਾਨ ਤੋਂ ਸਟਾਰਟ ਹੋਈ ਹੈ 2008 ਦੇ ਵਿੱਚ ਔਰ ਇਹ 16 ਸਾਲਾਂ ਦੇ ਅੰਦਰ ਅਸੀਂ ਇਸ ਵੇਲੇ ਆਪਣੀ ਮੈਂਬਰਸ਼ਿਪ ਲਗਭਗ 30,000 ਪਲੱਸ ਕਰ ਲਈ ਹੈ।
ਅਸੀਂ ਸਮਾਜ ਸੇਵਾ ਦੇ ਕੰਮ ਕਰਦੇ ਹਾਂ, ਜਿਹਦੇ ਵਿੱਚ ਕਿ ਸਭ ਤੋਂ ਵੱਡਾ ਕੰਮ ਹੈ ਜਿਹੜਾ ਅੱਜ ਦੀ ਨਾਮੁਰਾਦ ਬਿਮਾਰੀ ਜਿਹੜੀ ਹੈ ਕੈਂਸਰ, ਕੈਂਸਰ ਅਵੇਅਰਨੈਸ ਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ। ਅੱਖਾਂ ਦੇ ਆਪਰੇਸ਼ਨ ਦੇ ਕੈਂਪ ਕਰਦੇ ਹਾਂ, ਪਲੱਸ ਬੱਚਿਆਂ ਦੀ, ਗਰੀਬ ਬੱਚੇ ਜਿਹੜੇ ਕਿ ਆਪਣੀ ਫੀਸਾਂ ਤੱਕ ਨਹੀਂ ਭਰ ਸਕਦੇ, ਉਹਨਾਂ ਦੇ ਅਸੀਂ ਵਿੱਦਿਆ ਦੇ ਵਿੱਚ ਵੀ ਯੋਗਦਾਨ ਸਾਡੇ ਕਲੱਬ ਪਾਉਂਦੇ ਨੇ। ਇੱਥੇ ਦੇ ਜਿਹੜੇ ਡਿਸਟ੍ਰਿਕਟ ਗਵਰਨਰ ਨੇ ਕੰਵਰਜੀਤ ਸਿੰਘ ਜੀ, ਅੱਜ ਉਹ ਇੰਸਟਾਲ ਹੋਏ ਨੇ। ਅੱਜ ਉਹਨਾਂ ਨੇ ਸ਼ਪਥ ਗ੍ਰਹਿਣ ਸਮਾਰੋਹ ਸੀਗਾ ਸ਼ਾਈਨ 2024, ਤੇ ਉਹਦੇ ਵਿੱਚ ਇਹਨਾਂ ਨੂੰ ਅੱਜ ਸ਼ਪਥ ਦਵਾਈ ਗਈ ਰਮੇਸ਼ ਮਹਾਜਨ ਜੀ ਵੱਲੋਂ। ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਉਹ ਹਰਿਦੁਆਰ ਸਾਹਿਬ ਤੋਂ ਆਏ ਨੇ, ਐਲਆਈ ਅਵਿਨਾਸ਼ ਹੋਰੀ ਜੀ। ਮੇਰੇ ਨਾਲ ਸਾਡੇ ਇਮੀਡੀਏਟ ਪਾਸਟ ਡਿਸਟ੍ਰਿਕਟ ਗਵਰਨਰ ਪਰਮਜੀਤ ਸਿੰਘ ਦੂਆ ਜੀ ਖੜ੍ਹੇ ਨੇ। ਸੋ ਨਾਲ ਐਲਆਈ ਰਮੇਸ਼ ਮਹਾਜਨ ਜੀ ਅੱਜ ਦੇ ਇੰਸਟਾਲਿੰਗ ਅਫਸਰ ਖੜ੍ਹੇ ਨੇ। ਸੋ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਸਾਡਾ ਜਿਹੜਾ ਅੱਜ ਕੱਲ੍ਹ ਮੇਨ ਫੋਕਸ ਹੈ, ਉਹ ਆਈ ਡੋਨੇਸ਼ਨ 'ਤੇ ਚੱਲਦਾ ਪਿਆ। ਅਸੀਂ ਆਪਣੇ ਆਈ ਡੋਨੇਸ਼ਨ ਵਾਸਤੇ, ਜਿਸ ਤਰ੍ਹਾਂ ਕਿਸੇ ਦੀ ਕੋਈ ਐਕਸੀਡੈਂਟਲ ਡੈਥ ਹੁੰਦੀ ਹੈ ਜਾਂ ਕੋਈ ਸਡਨ ਡੈਥ ਹੁੰਦੀ ਹੈ, ਤਾਂ ਉਹਨਾਂ ਦੇ ਡੈਥ ਬੋਡੀ ਦੀਆਂ ਅਸੀਂ ਆਈਜ਼ ਲੈਣ ਵਾਸਤੇ ਡਾਕਟਰਾਂ ਦੇ ਨਾਲ ਸੰਪਰਕ ਕੀਤਾ ਹੋਇਆ। ਉਹ ਡਾਕਟਰਾਂ ਦੀ ਟੀਮ ਉਹਨਾਂ ਦੇ ਘਰ ਜਾਂਦੀ ਹੈ, ਉੱਥੇ ਹੀ ਬੋਡੀ ਦੇ ਵਿੱਚੋਂ ਅੱਖਾਂ ਲੈ ਕੇ ਉਹਦੇ ਆਰਟੀਫਿਸ਼ੀਅਲ ਜਿਹੜੇ ਆ ਕੋਰਨੀਆ ਪਾ ਦਿੱਤਾ ਜਾਂਦਾ। ਤੇ ਉਹ ਅੱਖਾਂ ਜਿਹੜੀਆਂ ਦੋ ਅੱਖਾਂ ਨੇ, ਦੋ ਮਰੀਜ਼ਾਂ ਨੂੰ ਲੱਗਦੀਆਂ ਨੇ। ਅਸੀਂ ਪਿਛਲੇ ਸਾਲ ਦੇ ਵਿੱਚ ਜਲੰਧਰ ਦੇ ਅੰਦਰ 44 ਜਿਹੜੇ ਸਾਡੇ ਬਲਾਈਂਡਸ ਨੇ, ਉਹਨਾਂ ਨੂੰ ਅਸੀਂ ਅੱਖਾਂ ਲਵਾ ਚੁੱਕੇ ਹੋਏ ਹਾਂ। 22 ਡੈੱਡ ਬੋਡੀ ਦੀਆਂ ਅੱਖਾਂ ਅਸੀਂ ਲਈਆਂ ਸੀ। ਇਹ ਨਿਰੰਤਰ ਸਾਡਾ ਸੇਵਾ ਦਾ ਕੰਮ ਚੱਲਦਾ ਪਿਆ ਵਾ। ਜਲੰਧਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਤੇ ਅਸੀਂ ਅੱਜ ਇੱਥੇ ਲੁਧਿਆਣਾ ਦੇ ਵਿੱਚ ਵੀ ਬੇਨਤੀ ਕੀਤੀ ਹੈ ਆਪਣੇ ਗਵਰਨਰ ਸਾਹਿਬ ਨੂੰ ਕਿ ਇਹ ਵੀ ਇੱਥੇ ਸ਼ੁਰੂ ਕਰਨਗੇ ਤੇ ਮੇਰੇ ਨਾਲ ਮਹਾਜਨ ਸਾਹਿਬ ਅੰਮ੍ਰਿਤਸਰ 'ਚ ਸਟਾਰਟ ਕਰ ਰਹੇ ਨੇ ਇਸ ਕੰਮ ਨੂੰ। ਸੋ ਮੈਂ ਇੱਕ ਵਾਰੀ ਫੇਰ ਤੋਂ ਮੁਬਾਰਕਬਾਦ ਦਿੰਦਾ ਅੱਜ ਦੇ ਸਾਡੇ ਗਵਰਨਰ ਕੰਵਰਜੀਤ ਸਿੰਘ ਨੂੰ, ਉਹਨਾਂ ਦੇ ਬਹੁਤ ਹੀ ਵਧੀਆ ਪ੍ਰੋਗਰਾਮ ਦਾ ਆਯੋਜਨ ਕੀਤਾ। ਜੈ ਹਿੰਦ, ਜੈ ਅਲਾਇੰਸ।
ਹਾਂਜੀ ਸਰ, ਕੀ ਨਾਮ?
ਤੁਸੀਂ ਸਾਡੇ ਆਫੀਸਰਸ ਨੂੰ ਫੋਨ ਨੰਬਰ ਦੀ ਗੱਲ ਕੀਤੀ ਹੈ। ਇੱਕ ਸਾਡਾ ਪਿੰਨ ਇਹੋ ਜਿਹਾ ਹੈ, ਇਹ ਜਿਹਦੇ ਵੀ ਲੱਗਿਆ ਹੈ, ਤੁਸੀਂ ਕਿਤੇ ਵੀ ਜਾਂਦੇ ਪਏ ਹੋ, ਤੁਹਾਨੂੰ ਕੋਈ ਭੀੜ ਪੈ ਗਈ ਹੈ, ਤੁਸੀਂ ਇਸ ਬੰਦੇ ਨੂੰ, ਉਹਨੂੰ ਫੜ ਕੇ ਉਹਦੇ ਕੋਲੋਂ ਸਹਾਇਤਾ ਮੰਗ ਸਕਦੇ ਹੈ ਔਰ ਉਹ ਆਪਣੀ ਯਥਾ ਸ਼ਕਤੀ ਜਿੰਨੀ ਉਹ ਚਾਹੇ, ਉਹ ਤੁਹਾਡੀ ਜ਼ਰੂਰ ਮਦਦ ਕਰੇਗਾ। ਇਹ ਪਿੰਨ ਇਸੇ ਲਈ ਲਾਇਆ ਜਾਂਦਾ ਹੈ। ਸਮਾਜ ਸਾਡਾ ਬਹੁਤ ਖਾਰਾ ਹੈ, ਬਹੁਤ ਖਾਰਾ ਹੈ, ਉਹਨੂੰ ਮਿੱਠਾ ਕਰਨਾ ਔਖਾ, ਮਗਰ ਇਹ ਨਦੀਆਂ ਇੰਨੀਆਂ ਮਿੱਠੀਆਂ ਹਨ ਕਿ ਇਹਨਾਂ ਨੇ ਆਪਣਾ ਮਿੱਠਾਪਨ ਨਹੀਂ ਛੱਡਿਆ। ਇਹਨਾਂ ਨੇ ਕਹਿਣਾ, ਅਸੀਂ ਖਾਰੇਪਨ ਨੂੰ, ਜੋ ਵੀ ਵਿਵਹਾਰ ਦੇ ਵਿੱਚ, ਸਮਾਜ ਦੇ ਵਿੱਚ ਜੋ ਵੀ ਬੁਰਾਈਆਂ ਹਨ, ਉਹ ਅਸੀਂ ਆਪਣੇ ਮਿੱਠੇਪਨ ਦੇ ਨਾਲ, ਸਤਿਕਾਰ ਦੇ ਨਾਲ, ਪਿਆਰ ਦੇ ਨਾਲ, ਆਪਣੇ ਜੇਬ ਚੋਂ ਪੈਸੇ ਖਰਚ ਕੇ ਅਸੀਂ ਦੂਰ ਕਰਨਾ ਹੀ ਕਰਨਾ ਹੈ। ਸਾਡਾ ਇਹ ਮਿਸ਼ਨ ਹੈ।
Thank you, thank you.